ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਦੋਸਤੋ, ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਪਸ਼ੂ ਪਾਲਣ ਦਾ ਕਿੱਤਾ ਜਿਹੜਾ ਪਿੰਡਾਂ ਦੇ ਵਿੱਚੋਂ ਅਲੋਪ ਹੁੰਦਾ ਜਾ ਰਿਹਾ। ਇਹ ਇਸ ਕਾਰਨ ਅਲੋਪ ਹੁੰਦਾ ਜਾ ਰਿਹਾ ਹੈ ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਉਹਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਹਿਸਾਬ ਕਿਤਾਬ ਲਾਉਂਦੀ ਆ ਕਿ ਪਸ਼ੂ ਪਾਲਣ ਦੇ ਕਿੱਤੇ ਵਿੱਚੋਂ ਕੁਝ ਵੀ ਨਹੀਂ ਬਚਦਾ। ਇਹ ਗੱਲ ਬਿਲਕੁਲ ਹੀ ਝੂਠ ਆ ਦੋਸਤੋ ਕਿ ਪਸ਼ੂ ਪਾਲਣ ਦੇ ਕਿੱਤੇ ਵਿੱਚੋਂ ਕੁਝ ਨਹੀਂ ਬਚਦਾ। ਇਸ ਦਾ ਆਪਾਂ ਤੁਹਾਨੂੰ ਲਾਈਵ ਪ੍ਰੂਫ ਦੱਸਾਂਗੇ ਵਿਦ ਡਿਟੇਲ ਵੀ ਕੁਝ ਬਚਦਾ ਕਿ ਨਹੀਂ ਬਚਦਾ। ਉਹਦੇ ਲਈ ਤੁਸੀਂ ਵੀਡੀਓ ਨਾਲ ਅਖੀਰ ਤੱਕ ਜੁੜੇ ਰਹੋ, ਕੱਲੀ ਕੱਲੀ ਗੱਲ ਧਿਆਨ ਨਾਲ ਸੁਣਿਓ ਤੇ ਫਿਰ ਕਮੈਂਟਾਂ ਵਿੱਚ ਆਪਣੇ ਜਵਾਬ ਦਿਓ ਵੀ ਬਚਦਾ ਕਿ ਨਹੀਂ ਬਚਦਾ ਪਸ਼ੂਆਂ ਦੇ ਕਿੱਤੇ ਵਿੱਚੋਂ। ਦੋਸਤੋ, ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਆਪਣੀਆਂ ਹੁੰਦੀਆਂ ਘਰ ਦੀਆਂ ਮੱਝਾਂ, ਜਿਵੇਂ ਥੋੜ੍ਹੇ ਦੁੱਧ ਵਾਲੀਆਂ, ਜਿਵੇਂ ਸੱਤ ਅੱਠ ਕਿੱਲੋ ਦਸ ਕਿੱਲੋ ਦੁੱਧ ਵਾਲੀਆਂ ਮੱਝਾਂ, ਉਹਨਾਂ ਵਿੱਚੋਂ ਤਾਂ ਵੇਲਾ ਪੂਰਾ ਹੀ ਹੁੰਦਾ ਜੇ ਵੇਖੀਏ ਤਾਂ। ਪਰ ਜੇ ਆਪਾਂ ਇਸ ਕਿੱਤੇ ਵਿੱਚ ਕਾਮਯਾਬ ਹੋਣਾ ਤਾਂ ਆਪਾਂ ਨੂੰ ਪੰਦਰਾਂ ਲੀਟਰ ਜਾਂ ਉਸ ਤੋਂ ਪਲੱਸ ਵਾਲੇ ਪਸ਼ੂ ਘਰ ਵਿੱਚ ਰੱਖਣੇ ਪੈਣੇ ਆ, ਫਿਰ ਹੀ ਇਸ ਕਿੱਤੇ ਦਾ ਲਾਹਾ ਲਿਆ ਜਾ ਸਕਦਾ। ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਟਾਈਮ ਆ, ਜੇ ਦੇਖਿਆ ਜਾਵੇ ਤਾਂ ਦੁੱਧ ਦਾ ਰੇਟ ਓਨਾ ਆਪਾਂ ਨੂੰ ਮਿਲਦਾ ਨਹੀਂ ਗਾ ਅਤੇ ਪਸ਼ੂਆਂ ਦਾ ਵੰਡ, ਦਾਣਾ, ਹਲ, ਪੱਠਾ, ਨੀਰਾ, ਤੂੜੀ ਤੰਦ, ਉਹਦਾ ਰੇਟ ਅਸਮਾਨਾਂ ਨੂੰ ਛੂਹ ਰਿਹਾ। ਨਕਲੀ ਦੁੱਧ ਆਮ ਹੋਣ ਦੇ ਕਾਰਨ ਦੁੱਧ ਦਾ ਰੇਟ ਆ ਜਿਹੜਾ ਆਪਾਂ ਨੂੰ ਪੂਰਾ ਨਹੀਂ ਮਿਲ ਰਿਹਾ। ਜੇ ਆਪਾਂ ਪੰਦਰਾਂ ਲੀਟਰ ਵਾਲੀ ਮੱਝ ਦੀ ਗੱਲ ਕਰੀਏ ਤਾਂ ਉਹਦਾ ਜਿਹੜਾ ਦੁੱਧ ਆ, ਆਪਾਂ ਇਕੱਲੇ ਇਕੱਲੇ ਮਹੀਨੇ ਦਾ ਹਿਸਾਬ ਲਾ ਕੇ ਤੁਹਾਨੂੰ ਦੱਸਿਆ, ਐ ਨਹੀਂ ਗਾ ਵੀ ਆਪਾਂ ਪੰਦਰਾਂ ਨੂੰ ਜਿੰਨੇ ਮਹੀਨੇ ਮੱਝ ਨੇ ਮਿਲਣਾ ਉਹਦੇ ਨਾਲ ਗੁਣਾ ਕਰਤਾ। ਆਪਾਂ ਪੰਦਰਾਂ ਆਪਣੇ ਕੋਲੇ ਵੀ ਪਸ਼ੂ ਰੱਖਿਆ, ਆਪਾਂ ਨੂੰ ਪਤਾ ਵੀ ਪੰਦਰਾਂ ਲੀਟਰ ਵਾਲੀ ਮੱਝ ਕਿੰਨੇ ਮਹੀਨੇ ਪੰਦਰਾਂ ਲੀਟਰ ਦਊਗੀ, ਉਦੋਂ ਥੱਲੇ ਜਾ ਕੇ ਜਿਵੇਂ ਜਿਵੇਂ ਮੱਝ ਬਣ ਗਈ ਆ ਉਦੋਂ ਗਾਂਹ ਕਿੰਨਾ ਦੁੱਧ ਦਊਗੀ, ਘਟੂਗੀ। ਪੂਰੀ ਡਿਟੇਲ ਫੁੱਲ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਪੂਰੀ ਡਿਟੇਲ। ਪੂਰਾ ਸੂਆ ਆਪਾਂ ਨੂੰ ਪਸ਼ੂ ਕਿੰਨਾ ਦੁੱਧ ਦਿੰਦਾ, ਉਹਨੂੰ ਆਪਾਂ ਉਹਦੇ ਵਿੱਚੋਂ ਆਪਾਂ ਖਰਚਾ ਪਸ਼ੂ ਦਾ ਘਟਾਇਆ ਤੇ ਰੇਟ ਆ ਜਿਹੜਾ ਦੁੱਧ ਦਾ ਉਹਦੇ ਨਾਲ ਆਪਾਂ ਗੁਣਾ ਕੀਤਾ। ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੋਸਤੋ, ਆਪਾਂ ਜੇ ਪੰਦਰਾਂ ਲੀਟਰ ਦੁੱਧ ਵਾਲੀ ਮੱਝ ਦੀ ਗੱਲ ਕਰੀਏ ਤਾਂ ਉਹਦੇ ਪਹਿਲੇ ਤਿੰਨ ਮਹੀਨੇ ਜਿਹੜੇ ਹੁੰਦੇ ਆ ਉਹਦੇ ਵਿੱਚ ਆਪਾਂ ਨੂੰ ਉਹ ਪੰਦਰਾਂ ਲੀਟਰ ਪ੍ਰੋਪਰ ਦੇ ਦਿੰਦੀ ਆ। ਇੱਕ ਮਹੀਨੇ ਦਾ ਦੁੱਧ ਬਣਦਾ ਸਤਾਈ ਹਜ਼ਾਰ ਦਾ। ਤਿੰਨਾਂ ਮਹੀਨਿਆਂ ਦਾ ਇਹ ਦੁੱਧ ਜੇ ਵੇਖਿਆ ਜਾਵੇ ਤਾਂ ਆਪਣਾ ਸਤਾਈ ਸਤਾਈ ਹਜ਼ਾਰ ਦਾ ਪੈ ਗਿਆ ਸੱਠ ਰੁਪਈਏ ਦੇ ਹਿਸਾਬ ਨਾਲ। ਦੋ ਨੰਬਰ 'ਤੇ ਜੇ ਧਿਆਨ ਰੱਖਣ ਵਾਲੀ ਗੱਲ ਇਹ ਹੁੰਦੀ ਆ ਵੀ ਆਪਾਂ ਪਸ਼ੂ ਦਾ ਮਿਨਰਲ ਮਿਕਸਚਰ ਜਿਹੜਾ ਜਾਰੀ ਰੱਖਣਾ, ਉਹਦੇ ਨਾਲ ਆਪਣਾ ਪਸ਼ੂ ਆ ਜਿਹੜਾ ਤੀਜੇ ਮਹੀਨੇ ਜਾ ਕੇ ਬਣ ਜੂਗਾ। ਜੇ ਆਪਾਂ ਡੇਅਰੀ ਕਾਮਯਾਬ ਹੋਣਾ ਤਾਂ ਡੇਅਰੀ ਫਾਰਮ ਦੇ ਕਿੱਤੇ ਵਿੱਚੋਂ ਬਣਨਾ ਪਸ਼ੂ ਆਪਣਾ ਬਹੁਤ ਹੀ ਜ਼ਰੂਰੀ ਆ। ਜੇ ਆਪਣਾ ਪਸ਼ੂ ਬਣਨ ਤੋਂ ਲੇਟ ਹੁੰਦਾ ਤਾਂ ਸਮਝੋ ਆਪਣਾ ਡੇਅਰੀ ਫਾਰਮ ਦਾ ਕਿੱਤਾ ਜਿਹੜਾ ਫੇਲ ਆ। ਸੋ ਇਹ ਖਾਸ ਧਿਆਨ ਰੱਖਣ ਵਾਲੀ ਗੱਲ ਹੁੰਦੀ ਆ ਦੋਸਤੋ। ਚੌਥੇ ਮਹੀਨੇ 'ਚ ਜਾ ਕੇ ਆਪਾਂ ਨੂੰ ਮੱਝ ਆ ਜਿਹੜਾ ਤੇਰਾਂ ਕਿੱਲੋ ਦੁੱਧ ਦੇਣ ਲੱਗ ਜੂਗੀ, ਇੱਕ ਮਹੀਨਾ ਉਹਨੂੰ ਬਣੀ ਨੂੰ ਹੋ ਜੂਗਾ। ਇਹ ਆਪਣਾ ਤੇਈ ਹਜ਼ਾਰ ਤੇ ਚਾਰ ਸੌ ਦਾ ਦੁੱਧ ਬਣੂਗਾ ਮਹੀਨੇ ਦਾ। ਅਤੇ ਪੰਜਵੇਂ ਮਹੀਨੇ 'ਚ ਵੀ ਤੇਰਾਂ ਕੁ ਕਿੱਲੋ ਆਪਣੀ ਮੱਝ ਦੇ ਜਾਂਦੀ ਜਿਹੜੀ ਘਰੇ ਆ ਪੰਦਰਾਂ ਲੀਟਰ ਵਾਲੀ, ਤੇਈ ਹਜ਼ਾਰ ਚਾਰ ਸੌ ਦਾ ਹੀ ਇਹ ਬਣੂਗਾ ਦੋਸਤੋ। ਜਦੋਂ ਸੂਈ ਨੂੰ ਛੇਵਾਂ ਮਹੀਨਾ ਹੋ ਗਿਆ ਤਾਂ ਆਪਾਂ ਨੂੰ ਉਹ ਮੱਝ ਗਿਆਰਾਂ ਲੀਟਰ ਦੁੱਧ ਦਊਗੀ ਅਤੇ ਬਣੀ ਨੂੰ ਉਹਨੂੰ ਉਸ ਟਾਈਮ ਚਾਰ ਮਹੀਨੇ ਹੋ ਜਾਣਗੇ, ਤਿੰਨ ਮਹੀਨੇ ਹੋ ਜਾਣਗੇ ਸੋਰੀ, ਬਣੀ ਨੂੰ ਉਸ ਟਾਈਮ ਜਦੋਂ ਛੇਵਾਂ ਮਹੀਨਾ ਮੱਝ ਨੂੰ ਸੂਈ ਨੂੰ ਹੋ ਗਿਆ। ਅਤੇ ਰੇਟ ਆਪਣਾ ਜਿਹੜਾ ਉਹ ਫੈਟ ਵਧਣੀ ਸ਼ੁਰੂ ਹੋ ਜਾਣੀ ਜਿਵੇਂ ਜਿਵੇਂ ਪਸ਼ੂ ਦਾ ਦੁੱਧ ਘਟਣਾ, ਉੱਧਰੋਂ ਰੇਟ ਪੈਂਹਠ ਰੁਪਈਏ 'ਤੇ ਜਾ ਵੜਨਾ। ਜੇ ਆਪਾਂ ਪੈਂਹਠ ਨੂੰ ਰੋਜ਼ ਦੇ ਗਿਆਰਾਂ ਲੀਟਰ ਦੁੱਧ ਨਾਲ ਗੁਣਾ ਕਰਦੇ ਹਾਂ ਤਾਂ ਮਹੀਨੇ ਦਾ ਆਪਣਾ ਇੱਕੀ ਹਜ਼ਾਰ ਚਾਰ ਸੌ ਪੰਜਾਹ ਦਾ ਦੁੱਧ ਬਣੂਗਾ। ਸੱਤਵੇਂ ਮਹੀਨੇ ਆਪਣੀ ਮੱਝ ਹੈ ਜਿਹੜੀ ਦਸ ਲੀਟਰ ਦੁੱਧ ਤੇ ਆ ਜੂਗੀ। ਜੇ ਆਪਾਂ ਇਹਨੂੰ ਦਸ ਲੀਟਰ ਦੁੱਧ ਨੂੰ ਡੇਲੀ ਦਾ ਪੈਂਹਠ ਨਾਲ ਗੁਣਾ ਕਰਦੇ ਹਾਂ ਤਾਂ ਉੱਨੀ ਹਜ਼ਾਰ ਪੰਜ ਸੌ ਦਾ ਦੁੱਧ ਬਣੂਗਾ ਦੋਸਤੋ ਮਹੀਨੇ ਦਾ। ਅੱਠਵੇਂ ਮਹੀਨੇ ਦੀ ਜੇ ਆਪਾਂ ਗੱਲ ਕਰੀਏ ਤਾਂ ਮੱਝ ਅੱਠ ਲੀਟਰ ਦੁੱਧ ਤੇ ਆਜੂ, ਬਣੀ ਨੂੰ ਉਹਨੂੰ ਪੰਜ ਮਹੀਨੇ ਹੋ ਜਾਣਗੇ ਉਦੋਂ ਅੱਠਵੇਂ ਮਹੀਨੇ 'ਚ। ਜਦੋਂ ਅੱਠ ਮਹੀਨੇ ਸੂਈ ਨੂੰ ਹੋ ਗਏ, ਬਣੀ ਨੂੰ ਉਦੋਂ ਪੰਜ ਮਹੀਨੇ ਹੋ ਜਾਣੇ ਆ। ਇਹ ਗੱਲ ਖਾਸ ਧਿਆਨ ਰੱਖਣ ਵਾਲੀ ਹੈ। ਤੇ ਰੇਟ ਆਪਣਾ ਜਿਹੜਾ ਉਹ ਦੁੱਧ ਜਿਵੇਂ ਜਿਵੇਂ ਲੈਵਲ ਉਧਰੋਂ ਮੱਝ ਦਾ ਦੁੱਧ ਥੱਲੇ ਜਾਊਗਾ, ਉਧਰੋਂ ਫੈਟ ਦਾ ਰੇਟ ਅਪ ਹੋਈ ਜਾਣਾ, ਸੱਤਰ ਰੁਪਈਏ ਤੇ ਫੈਟ ਜਾ ਵੜਨਾ ਰੇਟ ਆਪਣਾ। ਫਿਰ ਇਹ ਅੱਠ ਲੀਟਰ ਦੁੱਧ ਹੈ ਜਿਹੜਾ ਡੇਲੀ ਦਾ, ਇਹ ਸੋਲਾਂ ਹਜ਼ਾਰ ਤੇ ਅੱਠ ਸੌ ਦਾ ਮਹੀਨੇ ਦਾ ਬਣੂਗਾ। ਤੇ ਨੌਵੇਂ ਮਹੀਨੇ ਜਦੋਂ ਨੌ ਮਹੀਨੇ ਮੱਝ ਨੂੰ ਸੂਈ ਨੂੰ ਹੋ ਗਏ, ਛੇ ਮਹੀਨੇ ਬਣੀ ਨੂੰ ਹੋ ਜਾਣਗੇ ਉਦੋਂ, ਤੇ ਉਦੋਂ ਆਪਣੀ ਮੱਝ ਆ ਜਿਹੜੀ ਸੱਤ ਲੀਟਰ ਡੰਗ ਦੋਵਾਂ ਡੰਗਾਂ ਦਾ ਦੁੱਧ ਦਊਗੀ। ਸੱਤਰ ਰੁਪਈਏ ਰੇਟ ਲੀਟਰ ਦੇ ਹਿਸਾਬ ਨਾਲ ਇਹ ਚੌਦਾਂ ਹਜ਼ਾਰ ਸੱਤ ਸੌ ਦਾ ਮਹੀਨੇ ਦਾ ਬਣੂਗਾ। ਦਸਵੇਂ ਮਹੀਨੇ ਦਸ ਮਹੀਨੇ ਮੱਝ ਨੂੰ ਸੂਈ ਨੂੰ ਹੋ ਜਾਣਗੇ, ਸੱਤ ਮਹੀਨੇ ਬਣੀ ਨੂੰ ਹੋ ਜਾਣਗੇ, ਪਝੱਤਰ। ਦਸਵੇਂ ਮਹੀਨੇ 'ਚ ਦੋਸਤੋ ਆਪਾਂ ਨੂੰ ਇਹ ਜਦੋਂ ਦਸ ਮਹੀਨੇ ਸੂਈ ਨੂੰ ਹੋ ਗਏ ਤੇ ਸੱਤ ਮਹੀਨੇ ਮੱਝ ਨੂੰ ਬਣੀ ਨੂੰ ਹੋ ਗਏ, ਪੰਜ ਲੀਟਰ ਦੁੱਧ ਦਊਗੀ ਆਪਾਂ ਨੂੰ। ਪਝੱਤਰ ਰੁਪਈਏ ਲੀਟਰ ਦੇ ਹਿਸਾਬ ਨਾਲ ਇਹ ਗਿਆਰਾਂ ਹਜ਼ਾਰ ਦੋ ਸੌ ਪੰਜਾਹ ਦਾ ਮਹੀਨੇ ਦਾ ਬਣੂਗਾ। ਜੇ ਆਪਾਂ ਟੋਟਲ ਦੁੱਧ ਦੀ ਕੀਮਤ ਦੀ ਗੱਲ ਲਾਈਏ ਤਾਂ ਦੋ ਲੱਖ ਗਿਆਰਾਂ ਹਜ਼ਾਰ ਪੰਜ ਸੌ ਦਾ ਦੁੱਧ ਬਣ ਗਿਆ ਆਪਣਾ। ਇਹਦੇ ਵਿੱਚੋਂ ਆਪਾਂ ਦੋਸਤੋ ਹਜੇ ਖਰਚਾ ਘਟਾਉਣਾ, ਇਹ ਕੁੱਲ ਦੁੱਧ ਹੀ ਬਣਿਆ ਵੀ ਇੰਨੇ ਦਾ ਦੁੱਧ ਮੱਝ ਨੇ ਦੇ ਤਾ ਆਪਾਂ ਨੂੰ। ਵਿੱਚੋਂ ਆਪਾਂ ਡਰਾਈ ਮਹੀਨਿਆਂ ਦਾ ਵੀ ਹਿਸਾਬ ਲਾਇਆ ਦੋਸਤੋ, ਗਾਂਹ ਜਿਹੜੇ ਮਹੀਨਿਆਂ 'ਚ ਮੱਝ ਭੱਜ ਜਾਂਦੀ ਦੁੱਧੋਂ, ਉਹਦਾ ਵੀ ਆਪਾਂ ਖਰਚਾ ਤੁਹਾਨੂੰ ਦੱਸਿਆ, ਕੱਲਾ ਕੱਲਾ ਖਰਚਾ ਆਪਾਂ ਭੂਰਾ ਭੂਰਾ ਵਿੱਚੋਂ ਕੱਢਿਆ। ਪਸ਼ੂ ਆਪਣਾ ਜਿਹੜਾ ਕਿੰਨਾ ਖਰਚਾ ਖਾਂਦਾ ਅਤੇ ਕਿੰਨਾ ਦੁੱਧ ਦਿੰਦਾ, ਉਹ 'ਚੋਂ ਕਿੰਨੀ ਆਮਦਨ ਆਪਾਂ ਨੂੰ ਛੱਡਦਾ। ਵੀਡੀਓ ਵੇਖਣ ਲਈ ਅਖੀਰ ਤੱਕ ਆਪਣੇ ਨਾਲ ਜੁੜੇ ਰਹੋ ਵੀ ਕਿੰਨੀ ਆਮਦਨ ਬਚਦੀ ਆ ਆਪਾਂ ਨੂੰ। ਤੂੜੀ ਆਪਣੀ ਸਤਾਰਾਂ ਹਜ਼ਾਰ ਤੇ ਪੰਜ ਸੌ ਪੰਜਾਹਾਂ ਦੀ ਬਣੀ ਆ ਦੋਸਤੋ। ਤੇ ਜੇ ਆਪਾਂ ਪੱਠਿਆਂ ਦੀ ਗੱਲ ਕਰੀਏ ਤਾਂ ਪੱਠਿਆਂ ਦਾ ਆਪਾਂ ਇੱਕ ਕਨਾਲ ਦਾ ਅੰਦਾਜ਼ਾ ਲਾਇਆ ਦੋਸਤੋ, ਇੱਕ ਮੱਝ ਦੇ ਹਿਸਾਬ ਨਾਲ ਅੱਠ ਹਜ਼ਾਰ ਠੇਕੇ ਦੇ ਹਿਸਾਬ ਨਾਲ ਆਪਣਾ ਖਰਚਾ ਇਹ 'ਚੋਂ ਆਪਾਂ ਕਨਾਲ ਦਾ ਕੱਢਿਆ, ਉਹ 'ਚੋਂ ਬੀ ਬਾ ਦਾ ਆਪਾਂ ਟੋਟਲ ਕਰਤਾ, ਆਲੂ ਪੱਠਿਆਂ ਦਾ ਵੀ ਬੀ ਪਾਤਾ ਵਿੱਚ ਤੇ ਹਾੜੂ ਦਾ ਵੀ ਪਾਤਾ। 'ਚ ਆਪਣਾ ਜਿਹੜਾ ਬੀ ਬੂ ਪਾ ਕੇ ਜਾਂ ਮਾੜੀ ਮੋਟੀ ਡੀ ਏ ਪੀ ਜੇ ਆਪਾਂ ਪਾਉਣੀ ਉਹ 'ਚ ਅਠਾਨਵੇਂ ਸੌ ਤੇ ਤਰਾਨਵੇਂ ਰੁਪਈਏ ਬਣੇ ਆ ਆਪਣੇ ਪੱਠਿਆਂ ਦਾ ਖਰਚਾ ਜਿਹੜਾ। ਕਿ ਜੇ ਕਿਸੇ ਵੀਰ ਨੇ ਰੇਹ ਸਪਰੇਅ ਕਰਨੀ ਹੋਵੇ ਉਹਦਾ ਖਰਚਾ ਵੱਖਰਾ, ਉਹ ਆਪਾਂ ਇਹਦੇ ਵਿੱਚ ਨਹੀਂ ਲਾਇਆ ਕਿਉਂਕਿ ਆਪਾਂ ਰੇਹ ਸਪਰੇਅ ਤੋਂ ਬਿਨਾਂ ਹੀ ਪੱਠੇ ਕਰਦੇ ਹਾਂ। ਦੀ ਖਾਦ ਪਾਉਂਦੇ ਹਾਂ ਦੋਸਤੋ ਆਪਾਂ ਆਪਾਂ ਰੇਹਾਂ ਸਪਰੇਆਂ ਪੱਠਿਆਂ 'ਤੇ ਨਹੀਂ ਕਰਦੇ। ਡੀ ਏ ਪੀ ਪਾ ਦਈਦੀ ਆ ਥੱਲੇ, ਉਹ ਵੀ ਜੇ ਲੋੜ ਹੋਵੇ ਤਾਂ ਪਾਈ ਦੀ ਆ, ਬਲਕਿ ਉਹ ਵੀ ਘੱਟ ਹੀ ਪਾਈ ਦੀ ਆ। ਇਹ ਵੀ ਦੋਸਤੋ ਜੇ ਪੱਠੇ ਬੀਜਣੇ ਆ ਤਾਂ ਤੋਂ ਵੱਧ ਰੂੜੀ ਦੀ ਖਾਦ ਦੀ ਵਰਤੋਂ ਕਰਿਆ ਕਰੋ, ਉੱਤੇ ਵੀ ਕੀਟਨਾਸ਼ਕ ਸਪਰੇਆਂ ਦੀ ਵਰਤੋਂ ਨਾ ਕਰਿਆ ਕਰੋ। ਪਾਥੀਆਂ ਪੂਥੀਆਂ ਭਿਉਂ ਕੇ ਇਹੋ ਜਿਹੀਆਂ ਟੋਟਕਿਆਂ ਨਾਲ ਪੱਠਿਆਂ ਨੂੰ ਵਧਾਉਣ ਦੀ ਕੋਸ਼ਿਸ਼ ਕਰਿਆ ਕਰੋ। ਦਾਣੇ ਦੀ ਜੇ ਦੋਸਤੋ ਆਪਾਂ ਗੱਲ ਕਰੀਏ ਤਾਂ ਖਲ ਦਾਣਾ ਜੇ ਆਪਣੀ ਪੰਦਰਾਂ ਲੀਟਰ ਵਾਲੀ ਮੱਝ ਆ, ਪਹਿਲੇ ਤਿੰਨ ਮਹੀਨੇ ਜੇ ਉਹ ਆਪਾਂ ਨੂੰ ਪੰਦਰਾਂ ਲੀਟਰ ਦੁੱਧ ਦਊਗੀ ਤਾਂ ਉਹ 'ਚੋਂ ਆਪਾਂ ਦੋ ਕਿੱਲੋ ਖਲ ਪਾਉਣੀ ਆ ਡੇਲੀ ਦੀ।
ਪੰਜ ਕਿਲੋ ਆਪਾਂ ਜਿਹੜਾ ਦਾਣਾ ਪਾਉਣਾ। ਮੋਟੇ ਮੋਟੇ ਖਰਚੇ ਦੀ ਜੇ ਆਪਾਂ ਗੱਲ ਕਰੀਏ ਤਾਂ ਦੋਸਤੋ, ਜਿਹੜਾ ਬਹੱਤਰ ਹਜ਼ਾਰ ਤੇ ਇੱਕ ਸੌ ਅੱਸੀ ਰੁਪਈਏ ਖਰਚਾ ਤੇਰ੍ਹਾਂ ਮਹੀਨਿਆਂ ਦਾ ਮੱਝ ਦਾ ਆਇਆ। ਪੂਰਾ ਕਾਰਜਕਾਲ ਸੂਣ ਤੋਂ ਲੈ ਕੇ, ਸੂਈ ਮੱਝ ਤੋਂ ਲੈ ਕੇ ਦੁਬਾਰਾ ਸੂਣ ਤੱਕ ਦਾ, ਤਿੰਨ ਮਹੀਨੇ ਜਿਹੜੇ ਮਗਰਲੇ ਡਰਾਈ ਦੇ ਉਹ ਵੀ ਵਿੱਚ ਪੈ ਗਏ ਤੇ ਦਸ ਮਹੀਨੇ ਜਿਹੜਾ ਆਪਾਂ ਨੂੰ ਦੁੱਧ ਦਿੱਤਾ ਮੱਝ ਨੇ। ਜਿਵੇਂ ਜਿਵੇਂ ਦੁੱਧ ਘਟਿਆ ਉਵੇਂ ਉਵੇਂ ਦਾਣੇ ਦਾ ਖਰਚਾ ਵੀ ਘਟਿਆ ਦੋਸਤੋ, ਤੇ ਉਵੇਂ ਉਵੇਂ ਰੇਟ ਜਿਵੇਂ ਜਿਵੇਂ ਆਪਣਾ ਉੱਧਰੋਂ ਰੇਟ ਵੀ ਵਧਿਆ ਦੁੱਧ ਦਾ, ਸਾਰਾ ਟੋਟਲ ਬਹੱਤਰ ਹਜ਼ਾਰ ਇੱਕ ਸੌ ਅੱਸੀ ਰੁਪਈਏ ਖਰਚਾ ਆਇਆ। ਦੁੱਧ ਜਿਹੜਾ ਬਣਿਆ ਸੀ ਆਪਣਾ, ਦੁੱਧ ਦੋਸਤੋ ਆਪਣਾ ਦੋ ਲੱਖ ਗਿਆਰਾਂ ਹਜ਼ਾਰ ਪੰਜ ਸੌ ਦਾ ਬਣਿਆ। ਬਹੱਤਰ ਹਜ਼ਾਰ ਇੱਕ ਸੌ ਅੱਸੀ ਰੁਪਈਏ ਜਿਹੜਾ ਆਪਣਾ ਦਾਣੇ ਦਾ ਤੇ ਖਲ ਦਾ ਖਰਚਾ ਨਿਕਲ ਗਿਆ। ਬਾਕੀ ਜੇ ਤੁਸੀਂ ਹੋਰ ਖਰਚਾ ਵੀ ਕਰਨਾ ਥੋੜ੍ਹਾ ਘਣਾ ਹੋਰ ਵੱਧ ਜੂਗਾ ਪੰਜ ਸੌ ਰੁਪਈਆ, ਬਾਹਲਾ ਫਰਕ ਨਹੀਂ ਪੈਂਦਾ ਗਾ। ਅਤੇ ਜੇ ਆਪਾਂ ਇਹਨੂੰ ਦੋ ਲੱਖ ਗਿਆਰਾਂ ਹਜ਼ਾਰ ਪੰਜ ਸੌ ਨੂੰ ਅਤੇ ਤੂੜੀ ਦੇ ਅਤੇ ਹਰਿਆਂ ਦੇ ਜਿਹੜਾ ਆਪਣਾ ਹੋਰ ਖਰਚਾ ਤਾਂ ਨੜਿਨਵੇਂ ਹਜ਼ਾਰ ਛੇ ਸੌ ਅਤੇ ਤੇਈ ਰੁਪਈਏ ਬਣਦੇ ਆ ਦੋਸਤੋ। ਇੱਕ ਲੱਖ ਰੁਪਈਆ ਅੰਦਾਜ਼ਾ ਆਪਣਾ ਟੋਟਲ ਖਰਚਾ ਨਿਕਲਦਾ ਨੜਿਨਵੇਂ ਹਜ਼ਾਰ ਛੇ ਸੌ ਤੇਈ ਰੁਪਈਏ। ਜੇ ਆਪਾਂ ਇਹਨੂੰ ਦੋ ਲੱਖ ਗਿਆਰਾਂ ਹਜ਼ਾਰ ਪੰਜ ਸੌ ਦੁੱਧ ਦੀ ਕੀਮਤ ਵਿੱਚੋਂ ਘਟਾਉਣੇ ਆ ਪੰਦਰਾਂ ਲੀਟਰ ਵਾਲੇ ਮੱਝ ਦੀ, ਤਾਂ ਇਹ ਆਪਣਾ ਜਿਹੜਾ ਖਰਚਾ ਇੱਕ ਲੱਖ ਗਿਆਰਾਂ ਹਜ਼ਾਰ ਅੱਠ ਸੌ ਸਤੱਤਰ ਰੁਪਈਏ ਆਪਣਾ ਜਿਹੜਾ ਆਮਦਨ ਨਿਕਲ ਕੇ ਆਉਂਦੀ ਆ ਇੱਕ ਸੂਏ ਦੇ ਵਿੱਚੋਂ, ਮੱਝ ਦੇ ਪੂਰੇ ਵਿੱਚੋਂ, ਪੰਦਰਾਂ ਲੀਟਰ ਵਾਲੀ ਮੱਝ ਦੇ ਦੋਸਤੋ। ਇਸ ਹਿਸਾਬ ਨਾਲ ਇੱਕ ਲੱਖ ਗਿਆਰਾਂ ਹਜ਼ਾਰ ਅੱਠ ਸੌ ਸਤੱਤਰ ਰੁਪਈਏ ਬਚ ਗਏ। ਚਲੋ ਆਪਾਂ ਜੇ ਹੋਰ ਖਰਚੇ ਵੀ ਨਿਕਲ ਆਉਂਦੇ ਤੁਸੀਂ ਆਣੇ ਆ, ਉਹ 'ਚ ਆਪਾਂ ਜੇ ਆਪਾਂ ਗਿਆਰਾਂ ਹਜ਼ਾਰ ਉਤਲਾ ਲਾ ਵੀ ਦਈਏ, ਲੱਖ ਰੁਪਈਆ ਵੀ ਬਹੁਤ ਹੈ ਇੱਕ ਮੱਝ ਦਾ ਜੇ ਆਪਾਂ ਹਿਸਾਬ ਲਾਈਏ ਤਾਂ। ਇਹ 'ਚ ਆਪਾਂ ਦੋਸਤੋ ਨਾ ਤਾਂ ਆਪਾਂ ਕੱਟੀ ਦਾ ਲਾਇਆ, ਜੇ ਕੋਈ ਮਗਰ ਕਟਰੂਗਾ ਉਹਦਾ ਖਰਚਾ ਆਪਾਂ ਨਹੀਂ ਲਾਇਆ ਇਹ 'ਚ, ਉਹਦਾ ਖਰਚਾ ਦੋਸਤੋ ਆਪਾਂ ਲਾ ਵੀ ਨਹੀਂ ਸਕਦੇ, ਕਿਉਂਕਿ ਜੇ ਆਪਾਂ ਲਾਈਏ ਤਾਂ ਉਹ ਖਰਚਾ ਜਿਹੜਾ ਉਹਨੇ ਵੱਧ ਖਾਣਾ। ਬਾਕੀ ਉਹ ਜੇ ਉਹਨੇ ਜੇ ਉਹ ਆਪਣੀ ਵੱਖਰੀ ਤਿਆਰ ਹੋਣੀ ਆ, ਉਹਨੇ ਆਪਦੇ ਪੈਸੇ ਵੀ ਪੂਰੇ ਕਰ ਜਾਣੇ ਆ। ਜੇ ਆਪਾਂ ਉਹਦਾ ਖਰਚਾ ਮੱਝ ਮੱਝ ਦੇ ਦੁੱਧ ਦੇ ਵਿੱਚੋਂ ਕੱਢਣ ਲੱਗ ਜਾਂਦੇ ਕਈ ਭਰਾ, ਉਹ ਉਹ ਚੀਜ਼ ਨਹੀਂ ਬਣਦੀ ਗੀ ਉਹ, ਪਰ ਉਹ ਵੱਖਰੇ ਪੈਸੇ ਆਪਦੇ ਪੂਰੇ ਕਰਦੀ ਵੇਚ ਕੇ ਆਪਾਂ ਉਹਨੂੰ। ਜੇ ਆਪਾਂ ਕੋਈ ਝੋਟੀ ਮਗਰ ਪਾਲਦੇ ਵੀ ਆ, ਉਹਦੇ ਪੈਸੇ ਵੱਖਰੇ ਬਣ ਜਾਂਦੇ ਆ ਦੋਸਤੋ। ਉਹਦੀ ਉਹਦੇ ਰਿਲੇਟਡ ਵੀ ਜੇ ਤੁਸੀਂ ਚਾਹੁੰਦੇ ਆ ਤਾਂ ਆਪਾਂ ਉਹਦੇ ਰਿਲੇਟਡ ਵੀ ਵੀਡੀਓ ਲੈ ਕੇ ਆਵਾਂਗੇ ਵੀ ਕਿੰਨਾ ਖਰਚਾ ਆਪਣੀ ਜਿਹੜੀ ਝੋਟੀ ਆ ਜਾਂ ਜਨਮ ਤੋਂ ਲੈ ਕੇ ਅਤੇ ਬੰਨ ਤੱਕ ਆਪਣਾ ਕਿੰਨਾ ਖਰਚਾ ਖਾਂਦੀ ਆ, ਉਹਦੇ ਰਿਲੇਟਡ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਇਸ ਹਿਸਾਬ ਨਾਲ ਜੇ ਪੰਦਰਾਂ ਲੀਟਰ ਵਾਲੀਆਂ ਮੱਝਾਂ ਜੇ ਆਪਣੇ ਕੋਲੇ ਪੰਜ ਮੱਝਾਂ ਹੋਣ ਤਾਂ ਦੋਸਤੋ ਪੰਜ ਲੱਖ ਰੁਪਈਆ ਸਾਲ ਦਾ ਬਣਦਾ। ਅਤੇ ਇਸ ਮੈਨੂੰ ਤਾਂ ਨਹੀਂ ਲੱਗਦਾ ਗਾ ਵੀ ਸਰਕਾਰੀ ਨੌਕਰੀ ਨਾਲੋਂ, ਨਾਲੇ ਘਰ ਦਾ ਕੰਮ ਆ, ਸਰਕਾਰੀ ਨੌਕਰੀ ਨਾਲੋਂ ਚੰਗੇ ਰਵਾਂਗੇ ਆਪਾਂ। ਸਰਕਾਰੀ ਨੌਕਰੀ ਨੂੰ ਪਿੱਛੇ ਸੁੱਟਦਾ ਇਹ ਕੰਮ ਜੇ ਆਪਾਂ ਆਪਦਾ ਕੰਮ ਸੈੱਟ ਕਰਨਾ ਹੋਵੇ ਸਹੀ। ਪਰ ਇਹ 'ਚ ਦੇਖ ਰੇਖ ਆ ਜਿਹੜੀ ਆਪਾਂ ਆਪਦੀ ਪ੍ਰੋਪਰ ਸਹੀ ਕਰਨੀ ਪਸ਼ੂ ਦੀ, ਫੇਰ ਹੀ ਆਪਾਂ ਇਸ 'ਚ ਕਾਮਯਾਬ ਹੋ ਸਕਦੇ ਹਾਂ। ਪਸ਼ੂ ਸੂਣ ਤੋਂ ਤਿੰਨਾਂ ਮਹੀਨਿਆਂ ਬਾਅਦ ਆਪਣਾ ਬਣਨਾ ਵੀ ਜ਼ਰੂਰੀ ਆ। ਜਦੋਂ ਆਪਣਾ ਤਿੰਨਾਂ ਮਹੀਨਿਆਂ ਬਾਅਦ ਪਸ਼ੂ ਬਣ ਗਿਆ ਤਾਂ ਉਹ ਆਪਾਂ ਨੂੰ ਦਸ ਮਹੀਨੇ ਲਗਾਤਾਰ ਦੁੱਧ ਦਊਗਾ। ਨਹੀਂ ਤਾਂ ਮੱਝਾਂ ਬਣਨ ਤੋਂ ਬਾਅਦ ਤਿੰਨ ਚਾਰ ਮਹੀਨੇ ਮਿਲਦੀਆਂ, ਭੱਜ ਜਾਂਦੀਆਂ। ਜੇ ਆਪਾਂ ਸਾਲ ਸਾਲ ਕਈ ਲੋਕੀ ਵਿੱਚ ਗੈਪ ਪਾ ਦਿੰਦੇ ਆ, ਉਹ ਫਿਰ ਡੇਅਰੀ ਫਾਰਮ ਫੇਲ ਹੋਣ ਵਾਲੀ ਗੱਲ ਹੀ ਹੋ ਜਾਂਦੀ ਹੈ। ਤਿੰਨ ਮਹੀਨੇ ਡਰਾਈ ਦਾ ਖਰਚਾ ਵੀ ਆਪਾਂ ਦੋਸਤੋ ਇਹਦੇ ਵਿੱਚ ਪਾਇਆ, ਟਰਾਂਜੀਸ਼ਨ ਫੀਡ ਦਾ ਖਰਚਾ ਪਾਇਆ, ਦੋ ਮਹੀਨੇ ਆਪਾਂ ਖੁੱਲ੍ਹੀ ਟਰਾਂਜੀਸ਼ਨ ਫੀਡ ਪੰਜ ਪੰਜ ਕਿਲੋ ਮੱਝ ਨੂੰ ਪਾਈ ਆ, ਉਹਦਾ ਖਰਚਾ ਆਪਾਂ ਤੁਹਾਨੂੰ ਮੋਟਾ ਮੋਟਾ ਲਾ ਕੇ ਦੱਸਿਆ ਪੂਰਾ।
ਅੱਠਵੇਂ ਮਹੀਨੇ 'ਚ ਆਪਾਂ ਆਮ ਦਾਣਾ ਹੀ ਰੱਖਿਆ, ਨੌਵੇਂ ਤੇ ਦਸਵੇਂ ਮਹੀਨੇ 'ਚ ਟਰਾਂਜੀਸ਼ਨ ਫੀਡ ਦਾ ਖਰਚਾ ਪਾਤਾ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।